ਸਤਿ ਸ਼੍ਰੀ ਅਕਾਲ ਜੀ। ਮੰਮੀ, ਕੱਲ੍ਹ ਗੁਰਭੇਜ ਇੱਥੇ ਆ ਰਹੇ ਆ ਕੰਪਨੀ ਦੇ ਕੰਮ ਤੋਂ। ਉਹ ਇੱਥੇ ਆਪਣੇ ਘਰ ਹੀ ਰੁਕਣਗੇ। ਵੀਰ ਨੂੰ ਕਹਿ ਦਿਓ ਕਿ ਟਾਈਮ ਨਾਲ ਏਅਰਪੋਰਟ ਪਹੁੰਚ ਜਾਣ ਉਹਨਾਂ ਨੂੰ ਲੈਣ ਲਈ, ਤੇ ਭਾਬੀ ਨੂੰ ਕਹਿ ਕੇ ਸਾਰਾ ਘਰ ਸਾਫ਼ ਕਰਵਾ ਦਿਓ। ਭਾਬੀ ਨੂੰ ਕਹਿ ਦਿਓ ਕਿ ਦਿਨੇ ਖਾਣੇ 'ਚ ਤਿੰਨ ਸਬਜ਼ੀਆਂ ਤੇ ਦੋ ਤਰ੍ਹਾਂ ਦਾ ਮਿੱਠਾ ਤਾਂ ਜ਼ਰੂਰ ਬਣਾਵੇ, ਤੇ ਡਿਨਰ 'ਚ ਆਪਣੇ ਬਾਜ਼ਾਰ 'ਚ ਵੱਡਾ ਹੋਟਲ ਖੁੱਲ੍ਹਾ ਆ ਤੇ ਉਹਨਾਂ ਨੂੰ ਉੱਥੇ ਖਾਣਾ ਖਵਾਉਣ ਲੈ ਜਾਣ। ਹਰਲੀਨ ਨੇ ਆਪਣੀ ਮਾਂ ਬਲਜਿੰਦਰ ਕੌਰ ਨੂੰ ਫੋਨ 'ਤੇ ਕਿਹਾ। ਜਵਾਈ ਜੀ ਆਉਣ ਵਾਲੇ ਆ। ਇਹ ਸੁਣ ਕੇ ਤਾਂ ਬਲਜਿੰਦਰ ਕੌਰ ਦੇ ਹੱਥ ਪੈਰ ਫੁੱਲਣ ਲੱਗੇ। ਜਵਾਈ ਘਰ ਆਉਂਦਾ ਆ ਤਾਂ ਇੰਨਾ ਕੁਝ ਖਾਣ ਨੂੰ ਬਣਦਾ ਆ, ਐਵੇਂ ਲੱਗਦਾ ਜਿਵੇਂ ਕੋਈ ਦੇਵਤਾ ਪਧਾਰ ਰਿਹਾ ਹੋਵੇ। ਸਹੁਰਾ ਸਾਲਾ ਸਾਰੇ ਸੇਵਾ ਕਰਨ ਲੱਗ ਪੈਂਦੇ ਆ ਤੇ ਬਾਜ਼ਾਰ ਵੱਲ ਭੱਜਦੇ ਆ। ਬਹੂ, ਅੱਜ ਦਫ਼ਤਰ ਤੋਂ ਛੇਤੀ ਘਰ ਆ ਜਾਈਂ, ਕੱਲ੍ਹ ਗੁਰਭੇਜ ਨੇ ਆਉਣਾ ਆ ਤਾਂ ਅੱਜ ਤੋਂ ਹੀ ਸਾਰੀਆਂ ਤਿਆਰੀਆਂ ਕਰਨੀਆਂ ਪੈਣੀਆਂ ਆ। ਸਾਰੇ ਘਰ ਦੀ ਸਾਫ਼ ਸਫਾਈ ਕਰਨੀ ਪੈਣੀ ਆ। ਬਾਥਰੂਮ 'ਚ ਨਵਾਂ ਸ਼ੈਂਪੂ, ਸਾਬਣ, ਟੂਥਪੇਸਟ ਸਾਰਾ ਕੁਝ ਰੱਖ ਦੀਂ। ਬਾਜ਼ਾਰੋਂ ਪਨੀਰ, ਮਠਿਆਈ, ਫਲ ਵੀ ਲਿਆਉਣੇ ਪੈਣੇ ਆ। ਬਲਜਿੰਦਰ ਕੌਰ ਆਪਣੀ ਬਹੂ ਹਰਜੋਤ ਨੂੰ ਕਹਿਣ ਲੱਗੀ। ਮੰਮੀ ਜੀ, ਤੁਸੀਂ ਚਿੰਤਾ ਨਾ ਕਰੋ, ਭਾਜੀ ਘਰ ਦੇ ਹੀ ਮੈਂਬਰ ਆ, ਹਰ ਮਹੀਨੇ ਆਉਂਦੇ ਆ। ਮੈਂ ਦਫ਼ਤਰੋਂ ਛੇਤੀ ਨਹੀਂ ਆ ਸਕੂੰਗੀ, ਕਲੋਜ਼ਿੰਗ ਦਾ ਟਾਈਮ ਚੱਲ ਰਿਹਾ ਆ, ਕੰਮ ਦਾ ਕਾਫੀ ਪ੍ਰੈਸ਼ਰ ਆ ਤੇ ਮੈਂ ਕੱਲ੍ਹ ਦਫ਼ਤਰੋਂ ਛੁੱਟੀ ਵੀ ਨਹੀਂ ਲੈ ਸਕੂੰਗੀ। ਸਾਰੇ ਇੰਤਜ਼ਾਮ ਮੈਂ ਚੰਗੀ ਤਰ੍ਹਾਂ ਕਰ ਕਰਕੇ ਜਾਊਂਗੀ। ਭਾਜੀ ਨੂੰ ਮਾਣ ਸਨਮਾਨ ਵੀ ਦਊਂਗੀ, ਪਰ ਉਹਨਾਂ ਨੂੰ ਵੀ ਮੇਰੀ ਸਥਿਤੀ ਸਮਝਣੀ ਪਊਗੀ। ਪਿਛਲੇ ਮਹੀਨੇ ਤੁਹਾਡੇ ਕਹਿਣ 'ਤੇ ਮੈਂ ਤਿੰਨ ਦਿਨ ਦੀ ਛੁੱਟੀ ਲਈ ਸੀ, ਪਰ ਮਾਫ਼ ਕਰਿਓ, ਇਸ ਵਾਰ ਤੁਸੀਂ ਸਾਂਭ ਲਿਓ, ਹਰਜੋਤ ਨੇ ਕਿਹਾ। ਬਲਜਿੰਦਰ ਕੌਰ ਦਾ ਜਵਾਈ ਗੁਰਭੇਜ ਆਫਿਸ ਦੇ ਕੰਮ ਤੋਂ ਉਹਨਾਂ ਦੇ ਸ਼ਹਿਰ ਆ ਰਿਹਾ ਸੀ ਤੇ ਲਗਭਗ ਹਰ ਮਹੀਨੇ ਹੀ ਉਹਦਾ ਗੇੜਾ ਇੱਧਰ ਵੱਜ ਜਾਂਦਾ ਸੀ। ਕਦੀ-ਕਦੀ ਨਾਲ ਬਲਜਿੰਦਰ ਕੌਰ ਦੀ ਕੁੜੀ ਹਰਲੀਨ ਵੀ ਆ ਜਾਂਦੀ। ਜਵਾਈ ਆਪਣੇ ਸਹੁਰੇ ਘਰ ਫਾਈਵ ਸਟਾਰ ਹੋਟਲ ਵਰਗੀ ਸਹੂਲੀਅਤ ਚਾਹੁੰਦਾ ਸੀ। ਉਹਨੂੰ ਆਪਣੀ ਕੰਪਨੀ ਵੱਲੋਂ ਆਉਣ ਦਾ ਤੇ ਖਾਣ ਪੀਣ ਦਾ ਸਾਰਾ ਖਰਚਾ ਮਿਲਦਾ, ਪਰ ਉਹ ਪੈਸੇ ਬਚਾਉਣ ਦੇ ਚੱਕਰ 'ਚ ਸਹੁਰੇ ਘਰ ਹੀ ਰੁਕਦਾ, ਤਰ੍ਹਾਂ ਤਰ੍ਹਾਂ ਦੀਆਂ ਡਿਮਾਂਡਾਂ ਕਰਦਾ। ਇਹ ਜਾਣਦੇ ਹੋਏ ਵੀ ਕਿ ਹਰਲੀਨ ਦਾ ਭਰਾ ਤੇ ਭਾਬੀ ਦੋਵੇਂ ਨੌਕਰੀ ਕਰਦੇ ਆ ਤੇ ਸੱਸ ਸਹੁਰੇ ਦੀ ਵੀ ਹੁਣ ਕਾਫੀ ਉਮਰ ਹੋ ਗਈ ਆ। ਹਰਜੋਤ ਦੇ ਵਿਆਹ ਹੋਏ ਨੂੰ ਹਜੇ ਸਿਰਫ ਦੋ ਹੀ ਸਾਲ ਹੋਏ ਸੀ ਤੇ ਇਹਨਾਂ ਦੋਵਾਂ ਸਾਲਾਂ 'ਚ ਪੰਦਰਾਂ ਵਾਰ ਉਹਦਾ ਸਾਹਮਣਾ ਹਰਲੀਨ ਦੇ ਪਤੀ ਨਾਲ ਹੋ ਚੁੱਕਿਆ ਸੀ।
ਗੁਰਭੇਜ ਜਦੋਂ ਵੀ ਆਪਣੀ ਪਤਨੀ ਹਰਲੀਨ ਦੇ ਨਾਲ ਆਪਣੇ ਸਹੁਰੇ ਘਰ ਆਉਂਦਾ ਤਾਂ ਪਤਨੀ ਨੂੰ ਵੀ ਕੋਈ ਕੰਮ ਨਹੀਂ ਕਰਨ ਦਿੰਦਾ। ਕਿਸੇ ਕੋਲੋਂ ਥੋੜ੍ਹੀ ਜਿਹੀ ਵੀ ਚੁੱਕ ਹੋ ਜਾਂਦੀ ਤਾਂ ਉਹਦਾ ਗੁੱਸਾ ਸੱਤਵੇਂ ਅਸਮਾਨ 'ਤੇ ਆ ਜਾਂਦਾ। ਹਰਜੋਤ ਤੇ ਆਕਾਸ਼ ਦੇ ਵਿਆਹ 'ਤੇ ਵੀ ਉਹਨੇ ਬਹੁਤ ਤਮਾਸ਼ਾ ਕੀਤਾ ਸੀ। ਸਾਰੇ ਵਿਆਹ 'ਚ ਮੂੰਹ ਫੁਲਾ ਕੇ ਘੁੰਮਦਾ ਰਿਹਾ। ਕਾਰਨ ਬਸ ਇੰਨਾ ਸੀ ਕਿ ਗੁਰਭੇਜ ਨੂੰ ਸਟੇਸ਼ਨ ਤੋਂ ਲੈਣ ਲਈ ਆਕਾਸ਼ ਨੇ ਜਾਣਾ ਸੀ ਤਾਂ ਉਹ ਦਸ ਮਿੰਟ ਲੇਟ ਪਹੁੰਚਿਆ, ਕਿਉਂਕਿ ਉਹ ਟ੍ਰੈਫਿਕ ਦੇ ਜਾਮ 'ਚ ਬੁਰੀ ਤਰ੍ਹਾਂ ਫਸ ਗਿਆ ਸੀ। ਆਕਾਸ਼ ਦਾ ਵਿਆਹ ਹੋ ਜਾਣ ਨਾਲ ਤੇ ਹਰਜੋਤ ਦੇ ਆ ਜਾਣ ਨਾਲ ਤਾਂ ਜਿਵੇਂ ਗੁਰਭੇਜ ਨੂੰ ਆਪਣਾ ਅਹੁਦਾ ਤੇ ਆਪਣਾ ਮਾਣ ਸਨਮਾਨ ਖੋ ਜਾਣ ਦਾ ਡਰ ਸਤਾਉਣ ਲੱਗਾ ਸੀ। ਇਸ ਸਨਮਾਨ ਨੂੰ ਬਰਕਰਾਰ ਰੱਖਣ ਲਈ ਗੁੱਸਾ ਵਿਖਾਉਣਾ, ਨਾ ਨੁੱਕਰ ਕਰਨਾ, ਇਸੇ ਨੂੰ ਉਹਨੇ ਇੱਕ ਰਾਮਬਾਣ ਇਲਾਜ ਬਣਾ ਲਿਆ ਸੀ। ਆਕਾਸ਼ ਆਪਣੇ ਜੀਜੇ ਨੂੰ ਲੈਣ ਲਈ ਸਹੀ ਟਾਈਮ 'ਤੇ ਏਅਰਪੋਰਟ ਪਹੁੰਚ ਜਾਂਦਾ ਆ। ਆਕਾਸ਼ ਨੇ ਦਸ ਵਜੇ ਆਫਿਸ ਪਹੁੰਚਣਾ ਹੁੰਦਾ ਆ। ਏਅਰਪੋਰਟ ਆਉਣ ਜਾਣ 'ਚ ਹੀ ਦੋ ਘੰਟੇ ਨਿਕਲ ਗਏ ਤੇ ਹਜ਼ਾਰਾਂ ਦਾ ਪੈਟਰੋਲ ਵੀ। ਹਾਲਾਤਾਂ ਨੂੰ ਵੇਖਦੇ ਹੋਏ ਚਾਹੁੰਦਾ ਤਾਂ ਜੀਜਾ ਖੁਦ ਵੀ ਆ ਸਕਦਾ ਸੀ, ਪਰ ਨਹੀਂ, ਉਹਨੇ ਤਾਂ ਆਪਣਾ ਦਬਦਬਾ ਬਣਾਉਣਾ ਸੀ। ਜਵਾਈ ਦੇ ਸਵਾਗਤ 'ਚ ਬਲਜਿੰਦਰ ਕੌਰ ਪਲਕਾਂ ਵਿਛਾ ਕੇ ਖੜ੍ਹੀ ਸੀ। ਹੁਣ ਵੇਖਿਓ ਮੰਮੀ ਜੀ ਹੁਣੇ ਸ਼ੁਰੂ ਹੋ ਜਾਣਗੇ ਕਿ ਜਵਾਈ ਜੀ ਆਹ ਖਾ ਲਓ, ਉਹ ਖਾ ਲਓ, ਹਜੇ ਕਿੱਥੇ ਕੁਝ ਖਾਧਾ ਆ ਤੁਸੀਂ, ਇਹੋ ਰਾਟ ਲਾ ਕੇ ਰੱਖੂਗੀ। ਬਹੂ ਹਰਜੋਤ ਨੇ ਹੌਲੀ ਜਿਹੀ ਆਪਣੇ ਪਤੀ ਆਕਾਸ਼ ਦੇ ਕੰਨ 'ਚ ਕਿਹਾ। ਹਰਜੋਤ ਨੇ ਨਾਸ਼ਤੇ 'ਚ ਪਨੀਰ ਦੇ ਪਕੌੜੇ ਤੇ ਹੋਰ ਵੀ ਬਹੁਤ ਕੁਝ ਬਣਾਇਆ ਸੀ ਤੇ ਮਿੱਠੇ 'ਚ ਬਾਜ਼ਾਰੋਂ ਉਹ ਰਸਗੁੱਲੇ ਲਿਆਈ ਸੀ। ਉਹਨੇ ਦਫ਼ਤਰ ਟਾਈਮ 'ਤੇ ਪਹੁੰਚਣਾ ਸੀ ਤੇ ਗੁਰਭੇਜ ਸ਼ੁਰੂ ਹੋ ਗਿਆ ਕਿ ਸਾਲੇ ਸਾਹਿਬ, ਤੁਸੀਂ ਰਾਮ ਲਾਲ ਦੇ ਸਮੋਸੇ ਨਹੀਂ ਲਿਆਏ, ਬੜੇ ਸਵਾਦ ਹੁੰਦੇ ਆ, ਤੇ ਅੱਜ ਤਾਂ ਭਾਬੀ ਜੀ ਨੇ ਸਿਰਫ ਦੋ ਆਈਟਮਾਂ 'ਚ ਹੀ ਨਾਸ਼ਤਾ ਨਿਬੇੜ ਦਿੱਤਾ ਆ। ਗੁਰਭੇਜ ਹੱਸਦਾ ਹੋਇਆ ਬੋਲਿਆ। ਜੀ ਜੀਜਾ ਜੀ, ਕੱਲ੍ਹ ਮੈਂ ਲੈ ਆਊਂਗਾ, ਆਕਾਸ਼ ਬੋਲਿਆ। ਹਾਂ, ਨਾਲ ਹੀ ਉੱਥੋਂ ਖੋਏ ਦੀ ਬਰਫੀ ਵੀ ਲੈ ਆਈਂ, ਗੁਰਭੇਜ ਬੋਲਿਆ। ਬਾਰਾਂ ਵਜੇ ਮੈਂ ਆਪਣੇ ਆਫਿਸ ਦੇ ਕੰਮ ਲਈ ਨਿਕਲ ਜਾਊਂਗਾ, ਦੁਪਹਿਰ ਦਾ ਖਾਣਾ ਮੈਂ ਇੱਥੇ ਘਰ ਹੀ ਆ ਕੇ ਖਾਊਂਗਾ, ਗੁਰਭੇਜ ਨੇ ਕਿਹਾ। ਠੀਕ ਹੈ ਭਾਜੀ, ਮੈਂ ਵੀ ਉਦੋਂ ਆਫਿਸ ਤੋਂ ਹਾਫ ਡੇ ਲੈ ਕੇ ਲੰਚ 'ਤੇ ਘਰ ਆ ਜਾਊਂਗਾ। ਹਰਜੋਤ ਹੁਣੇ ਆਫਿਸ ਲਈ ਨਿਕਲ ਜਾਊਗੀ, ਉਹਨੂੰ ਆਪਣੇ ਆਫਿਸ 'ਚ ਜ਼ਰੂਰੀ ਕੰਮ ਆ, ਉਹ ਛੁੱਟੀ ਨਹੀਂ ਲੈ ਸਕੂਗੀ, ਆਕਾਸ਼ ਨੇ ਝਿਜਕਦੇ ਹੋਏ ਕਿਹਾ। ਭਾਈ, ਹੁਣ ਤੁਹਾਨੂੰ ਰਿਸ਼ਤਿਆਂ ਦੀ ਕਦਰ ਹੀ ਕਿੱਥੇ ਆ? ਘਰ ਜਵਾਈ ਆਇਆ ਆ ਤੇ ਤੁਹਾਨੂੰ ਉਹਦੀ ਕੋਈ ਕਦਰ ਹੀ ਨਹੀਂ ਰਹੀ, ਗੁਰਭੇਜ ਨੇ ਫਿਰ ਤੰਜ ਕੱਸਿਆ।
ਆਕਾਸ਼ ਤੇ ਹਰਜੋਤ ਗੁਰਭੇਜ ਦੀ ਫਿਤਰਤ ਤੋਂ ਵਾਕਫ ਸੀ, ਇਸ ਲਈ ਉਹਨਾਂ ਨੇ ਜਵਾਬ ਦੇਣ ਦੀ ਬਜਾਏ ਖੁਦ ਦੇ ਕੰਮ ਤੇ ਧਿਆਨ ਰੱਖਣਾ ਜ਼ਰੂਰੀ ਸਮਝਿਆ। ਹਰਜੋਤ ਨੇ ਆਪਣੀ ਸੱਸ ਦੀ ਮਦਦ ਨਾਲ ਝਟਪਟ ਲੱਛੇ ਪਰੌਂਠੇ, ਕੜਾਹੀ ਪਨੀਰ, ਰਾਇਤਾ, ਮਟਰ ਪੁਲਾਵ, ਜੀਰਾ ਆਲੂ ਬਣਾ ਦਿੱਤੇ ਤੇ ਆਫਿਸ ਚਲੀ ਗਈ। ਲਗਭਗ ਤਿੰਨ ਵਜੇ ਗੁਰਭੇਜ ਘਰ ਆਇਆ। ਬਲਜਿੰਦਰ ਕੌਰ ਤੇ ਉਹਦਾ ਪਤੀ ਖਾਣਾ ਖਾ ਰਹੇ ਸੀ। ਇਸ ਗੱਲ ਤੋਂ ਵੀ ਗੁਰਭੇਜ ਨਾਰਾਜ਼ ਹੋ ਗਿਆ, ਜਿਹੜਾ ਉਹਦੇ ਮੂੰਹ ਤੋਂ ਸਾਫ਼ ਦਿਖ ਰਿਹਾ ਸੀ। ਪੁੱਤ, ਅਸੀਂ ਤੇਰਾ ਹੀ ਇੰਤਜ਼ਾਰ ਕਰਦੇ ਕਰਦੇ ਹੁਣੇ ਹੀ ਖਾਣਾ ਖਾਣ ਬੈਠੇ ਆਂ। ਆਕਾਸ਼ ਦਾ ਫੋਨ ਆਇਆ ਸੀ, ਉਹਨੇ ਕਿਹਾ ਸੀ ਕਿ ਤੁਸੀਂ ਖਾਣਾ ਖਾ ਲਓ, ਉਹ ਤੁਹਾਨੂੰ ਲੰਚ ਤੇ ਆ ਕੇ ਮਿਲੂਗਾ, ਆਕਾਸ਼ ਦੇ ਪਿਤਾ ਜੀ ਨੇ ਕਿਹਾ। ਬਲਜਿੰਦਰ ਕੌਰ ਨੇ ਝਟਪਟ ਖਾਣਾ ਖਾਧਾ ਤੇ ਖਾਣਾ ਪਰੋਸਣ ਦੀ ਤਿਆਰੀ ਕਰਨ ਲੱਗੀ। ਉਦੋਂ ਤੱਕ ਆਕਾਸ਼ ਵੀ ਘਰ ਆ ਗਿਆ। ਬਲਜਿੰਦਰ ਕੌਰ ਨੇ ਖਾਣਾ ਗਰਮ ਕੀਤਾ ਤੇ ਫਟਾਫਟ ਗੁਰਭੇਜ ਤੇ ਆਕਾਸ਼ ਦੀ ਥਾਲੀ 'ਚ ਖਾਣਾ ਰੱਖਿਆ। ਲੱਛੇ ਪਰੌਂਠੇ ਦਾ ਸਵਾਦ ਤਾਂ ਗਰਮ-ਗਰਮ ਖਾਣ ਦਾ ਹੀ ਆਉਂਦਾ ਆ। ਭਾਬੀ ਨੇ ਤਾਂ ਪਰੌਂਠੇ ਪਹਿਲਾਂ ਹੀ ਪਕਾ ਕੇ ਰੱਖ ਦਿੱਤੇ ਸੀ। ਮੈਨੂੰ ਸਮਝ ਨਹੀਂ ਆਉਂਦਾ ਕਿ ਉਹਨੂੰ ਨੌਕਰੀ ਕਰਨ ਦੀ ਕੀ ਲੋੜ ਆ। ਇਹੋ ਜਿਹੀ ਨੌਕਰੀ ਦਾ ਕੀ ਫਾਇਦਾ ਜਿੱਥੇ ਸੱਸ ਸਹੁਰੇ ਨੂੰ ਗਰਮ-ਗਰਮ ਖਾਣਾ ਹੀ ਨਾ ਮਿਲੇ। ਗੁਰਭੇਜ ਨੇ ਫਿਰ ਕਮੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਸਾਨੂੰ ਦੁਬਾਰਾ ਖਾਣਾ ਗਰਮ ਕਰਕੇ ਖਾਣ ਵਿੱਚ ਕੋਈ ਇਤਰਾਜ਼ ਨਹੀਂ। ਹਰਜੋਤ ਇਸ ਘਰ ਲਈ ਹੀ ਮਿਹਨਤ ਕਰਦੀ ਆ। ਅਸੀਂ ਆਪਣੀ ਸਹੂਲੀਅਤ ਲਈ ਉਹਦੇ ਸੁਪਨੇ ਨਹੀਂ ਤੋੜ ਸਕਦੇ। ਖਾਣਾ ਬਣਾਉਣਾ, ਘਰ ਨੂੰ ਚੰਗੀ ਤਰ੍ਹਾਂ ਸਾਂਭਣਾ, ਇਹ ਵਧੀਆ ਗੱਲ ਆ, ਪਰ ਇਹਦੇ ਇਲਾਵਾ ਵੀ ਜੇਕਰ ਬਹੂ ਕੁਝ ਕਰਨਾ ਚਾਹੇ ਤਾਂ ਸਾਨੂੰ ਉਹਦਾ ਸਹਿਯੋਗ ਕਰਨਾ ਚਾਹੀਦਾ ਆ, ਨਾ ਕਿ ਛੋਟੀਆਂ-ਛੋਟੀਆਂ ਚੀਜ਼ਾਂ ਤੇ ਰੁਕਾਵਟ ਪੈਦਾ ਕਰਨੀ ਚਾਹੀਦੀ ਆ। ਇਸ ਵਾਰ ਆਕਾਸ਼ ਬੋਲਿਆ। ਬਲਜਿੰਦਰ ਕੌਰ ਨੇ ਉਹਨੂੰ ਹੱਥ ਦੇ ਇਸ਼ਾਰੇ ਨਾਲ ਚੁੱਪ ਰਹਿਣ ਲਈ ਕਿਹਾ। ਗੁਰਭੇਜ ਨੇ ਆਪਣੇ ਸੱਸ ਸਹੁਰੇ ਨੂੰ ਪੁੱਛਿਆ ਕਿ ਭਾਬੀ ਤੁਹਾਨੂੰ ਆਪਣੀ ਤਨਖਾਹ ਵਿੱਚੋਂ ਕੁਝ ਦਿੰਦੀ ਆ ਜਾਂ ਨਹੀਂ? ਕਿਤੇ ਸਾਰੇ ਪੈਸੇ ਆਪਣੇ ਪੇਕੇ ਤਾਂ ਨਹੀਂ ਦੇਈ ਜਾਂਦੀ? ਪੁੱਤ, ਸਾਡਾ ਮੁੰਡਾ ਆਕਾਸ਼ ਸਾਨੂੰ ਘਰ ਖਰਚ ਲਈ ਪੈਸੇ ਦਿੰਦਾ ਆ। ਬਹੂ ਦੇ ਪੈਸਿਆਂ 'ਚ ਸਾਨੂੰ ਕੋਈ ਦਿਲਚਸਪੀ ਨਹੀਂ। ਉਹ ਆਪਣੀ ਮਿਹਨਤ ਦੀ ਕਮਾਈ ਜਿਹਨੂੰ ਚਾਹੇ ਜਿੱਥੇ ਚਾਹੇ ਖਰਚ ਕਰੇ। ਵੈਸੇ ਸਾਡੀ ਬਹੂ ਬਹੁਤ ਸਮਝਦਾਰ ਆ, ਘਰ 'ਚੋਂ ਪੈਸੇ ਦਿੰਦੀ ਆ, ਸਾਨੂੰ ਵੀ ਸਾਡੀਆਂ ਜ਼ਰੂਰਤਾਂ ਦਾ ਸਮਾਨ ਦਿੰਦੀ ਰਹਿੰਦੀ ਆ। ਤੇ ਸਭ ਤੋਂ ਜ਼ਰੂਰੀ ਗੱਲ ਕਿ ਉਹ ਮਾਣ ਸਨਮਾਨ, ਪਿਆਰ, ਪਰਵਾਹ ਸਾਰਾ ਕੁਝ ਕਰਦੀ ਆ, ਤੇ ਸਾਨੂੰ ਹੋਰ ਕੀ ਚਾਹੀਦਾ ਆ? ਹਰਜੋਤ ਦੇ ਸਹੁਰੇ ਨੇ ਆਪਣੀ ਬਹੂ ਦਾ ਪੱਖ ਲੈਂਦੇ ਹੋਏ ਕਿਹਾ।
ਰਾਤ ਨੂੰ ਆਕਾਸ਼ ਗੱਲਾਂ-ਗੱਲਾਂ ਵਿੱਚ ਕਹਿੰਦਾ ਆ ਕਿ ਮੈਂ ਨਵੀਂ ਗੱਡੀ ਲੈਣ ਬਾਰੇ ਸੋਚ ਰਿਹਾ ਸੀ। ਕਾਫੀ ਸਾਲ ਹੋ ਗਏ ਆ ਇੱਕ ਸੈਕਿੰਡ ਹੈਂਡ ਗੱਡੀ ਨੂੰ ਚਲਾਉਂਦੇ ਚਲਾਉਂਦੇ, ਹੁਣ ਇਹਦੇ ਉੱਤੇ ਬਹੁਤ ਪੈਸੇ ਖਰਚ ਹੁੰਦੇ ਆ। ਇਹਨੂੰ ਵੇਚ ਕੇ ਕਰਜ਼ਾ ਲੈ ਕੇ ਨਵੀਂ ਗੱਡੀ ਲੈ ਆਉਂਗਾ। ਇਸ ਵਾਰ ਸਿਲਵਰ ਕਲਰ ਦੀ ਗੱਡੀ ਲੈਣ ਬਾਰੇ ਸੋਚ ਰਿਹਾ ਸੀ। ਮੈਂ ਵੀ ਨਵੀਂ ਗੱਡੀ ਖਰੀਦਣੀ ਆ, ਤਾਂ ਮੇਰੀ ਪੁਰਾਣੀ ਗੱਡੀ ਤੂੰ ਲੈ ਲਾ ਉਹ। ਵੈਸੇ ਇਹਦੀ ਕੀਮਤ ਜ਼ਿਆਦਾ ਆ, ਪਰ ਮੈਂ ਚਾਰ ਕੁ ਲੱਖ 'ਚ ਹੀ ਦੇ ਦੂੰਗਾ ਤੈਨੂੰ। ਗੁਰਭੇਜ ਕਿਵੇਂ ਵੀ ਕਰਕੇ ਆਪਣੀ ਪੁਰਾਣੀ ਗੱਡੀ ਆਕਾਸ਼ ਨੂੰ ਵੇਚਣਾ ਚਾਹੁੰਦਾ ਸੀ, ਪਰ ਇਸ ਵਾਰ ਹਰਜੋਤ ਬੋਲੀ, ਨਹੀਂ ਜੀਜਾ ਜੀ, ਅਸੀਂ ਤੁਹਾਡੀ ਗੱਡੀ ਨਹੀਂ ਲੈਣੀ। ਐਤਕੀਂ ਅਸੀਂ ਨਵੇਂ ਮਾਡਲ ਦੀ ਨਵੀਂ ਗੱਡੀ ਖਰੀਦਣੀ ਆ। ਗੁਰਭੇਜ ਨੂੰ ਹਰਜੋਤ ਦਾ ਬੋਲਣਾ ਚੰਗਾ ਨਾ ਲੱਗਾ। ਜਦੋਂ ਦੀ ਹਰਜੋਤ ਬਹੂ ਬਣ ਕੇ ਇਸ ਘਰ 'ਚ ਆਈ ਆ, ਗੁਰਭੇਜ ਦੀ ਕਦਰ ਘੱਟ ਹੋ ਗਈ ਆ। ਸਾਰੇ ਫੈਸਲੇ ਹੁਣ ਹਰਜੋਤ ਤੇ ਆਕਾਸ਼ ਦੀ ਰਾਏ ਨਾਲ ਲੈ ਕੇ ਹੀ ਕੀਤੇ ਜਾਣ ਲੱਗੇ ਆ। ਅਚਾਨਕ ਗੁਰਭੇਜ ਦੀ ਨਜ਼ਰ ਰਸੋਈ 'ਚ ਪਈ। ਇਹ ਕੀ, ਤੁਸੀਂ ਤਾਂ ਰਸੋਈ ਵੀ ਬਦਲ ਦਿੱਤੀ ਆ ਤੇ ਸਾਨੂੰ ਕੋਈ ਖਬਰ ਵੀ ਨਹੀਂ ਕੀਤੀ। ਜਵਾਈ ਜੀ, ਕੋਈ ਖਾਸ ਕੰਮ ਨਹੀਂ ਕਰਵਾਇਆ, ਬਸ ਪਿਛਲੇ ਹਫ਼ਤੇ ਓਵਨ ਰੱਖਣ ਲਈ ਇੱਕ ਸਲਫ ਬਣਵਾਈ ਆ ਬਸ, ਤਾਂ ਕਿ ਸਾਰਾ ਸਮਾਨ ਚੰਗੀ ਤਰ੍ਹਾਂ ਲੱਗ ਸਕੇ ਤੇ ਸਾਨੂੰ ਸੌਖ ਹੋ ਜਾਵੇ, ਬਲਜਿੰਦਰ ਕੌਰ ਨੇ ਕਿਹਾ। ਗੁਰਭੇਜ ਨੇ ਫਿਰ ਮੂੰਹ ਬਣਾ ਲਿਆ। ਅਗਲੇ ਦਿਨ ਸਵੇਰੇ ਹਰਜੋਤ ਦਾ ਸਹੁਰਾ ਮਟਰ ਛਿੱਲ ਰਿਹਾ ਸੀ। ਇਹ ਕੀ ਪਾਪਾ ਜੀ, ਤੁਹਾਡੀ ਬਹੂ ਨੇ ਤਾਂ ਤੁਹਾਨੂੰ ਵੀ ਕੰਮ ਲਾ ਦਿੱਤਾ ਆ। ਘਰ ਦੇ ਮਾਲਕ ਹੁੰਦੇ ਹੋਏ ਵੀ ਤੁਸੀਂ ਘਰ ਦਾ ਕੰਮ ਕਰਦੇ ਹੋ, ਗੁਰਭੇਜ ਨੇ ਕੌੜੇ ਜਿਹੇ ਲਫ਼ਜ਼ਾਂ ਵਿੱਚ ਕਿਹਾ। ਹਾਂ ਪੁੱਤ, ਤੇਰੀ ਹੀ ਸੇਵਾ 'ਚ ਲੱਗੇ ਆਂ। ਅਸੀਂ ਸ਼ਾਮ ਨੂੰ ਮਟਰ ਕਚੌਰੀ ਬਣਾਉਣੀ ਸੀ। ਭਾਈ ਘਰ ਸਾਡਾ ਆ ਤਾਂ ਘਰ ਦੇ ਛੋਟੇ-ਮੋਟੇ ਕੰਮ ਕਰਨ 'ਚ ਕਿਹੜੀ ਆਫਤ ਆ ਜਾਊਗੀ? ਸਾਡੀ ਛੋਟੀ ਜਿਹੀ ਮਦਦ ਨਾਲ ਬਹੂ ਦਾ ਕੰਮ ਆਸਾਨ ਹੋ ਜਾਊਗਾ, ਤਾਂ ਇਹਦੇ 'ਚ ਕੀ ਪਰੇਸ਼ਾਨੀ ਆ? ਘਰ ਦੇ ਮੈਂਬਰਾਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਆ, ਹਰਜੋਤ ਦੇ ਸਹੁਰੇ ਨੇ ਕਿਹਾ। ਗੁਰਭੇਜ ਆਪਣੇ ਸਹੁਰੇ ਨੂੰ ਬਹੂ ਦੇ ਖਿਲਾਫ ਭੜਕਾਉਣਾ ਚਾਹੁੰਦਾ ਸੀ, ਪਰ ਇੱਥੇ ਤਾਂ ਪਾਸਾ ਹੀ ਪਲਟ ਗਿਆ। ਗੁਰਭੇਜ ਦੇ ਆਉਣ ਨਾਲ ਘਰ ਦਾ ਪੂਰਾ ਟਾਈਮ ਟੇਬਲ ਵਿਗੜ ਜਾਂਦਾ ਆ ਤੇ ਸਾਰਿਆਂ ਦਾ ਮੂਡ ਖਰਾਬ ਉਹ ਵੱਖ ਉਹਦੀਆਂ ਗੱਲਾਂ ਨਾਲ। ਹਰ ਕੰਮ 'ਚ ਲੱਤ ਅੜਾਉਣਾ ਉਹਦੀ ਆਦਤ ਬਣ ਗਈ ਸੀ। ਸਹੁਰੇ ਘਰ ਜ਼ਿਆਦਾ ਨਖਰੇ ਵਿਖਾਉਣ ਨਾਲ ਉਹਦੀ ਇੱਜ਼ਤ ਘੱਟ ਹੁੰਦੀ ਜਾ ਰਹੀ ਸੀ। ਇਹ ਇੱਜ਼ਤ ਉਹਨੇ ਖੁਦ ਆਪਣੇ ਹੀ ਵਤੀਰੇ ਨਾਲ ਘਟਾਈ ਸੀ। ਹੁਣ ਉਹਦਾ ਆਫਿਸ ਦਾ ਕੰਮ ਮੁੱਕ ਚੁੱਕਿਆ ਸੀ।
ਫਿਰ ਵੀ ਉਹ ਸਹੁਰੇ ਘਰ ਪਸਰਿਆ ਹੋਇਆ ਸੀ। ਅੱਛਾ ਪਾਪਾ ਜੀ, ਮੈਂ ਸ਼ਾਮ ਦੀ ਫਲਾਈਟ ਤੇ ਚਲਿਆ ਜਾਣਾ ਆ, ਗੁਰਭੇਜ ਬੋਲਿਆ। ਠੀਕ ਆ ਪੁੱਤ, ਜਿਵੇਂ ਤੈਨੂੰ ਚੰਗਾ ਲੱਗੇ। ਤੁਸੀਂ ਅਗਲੀ ਵਾਰ ਆਓ ਤਾਂ ਹਰਲੀਨ ਨੂੰ ਵੀ ਨਾਲ ਲੈ ਕੇ ਆਇਓ, ਹਰਜੋਤ ਦਾ ਸਹੁਰਾ ਬੋਲਿਆ। ਸੱਸ ਸਹੁਰੇ ਨੇ ਜਾਂਦੀ ਵਾਰ ਜਵਾਈ ਦੇ ਹੱਥ ਤੇ ਇੱਕ ਭਾਰਾ ਜਿਹਾ ਲਿਫਾਫਾ ਰੱਖਿਆ ਤੇ ਨਾਲ ਹੀ ਨਾਲ ਕੁੜੀ ਤੇ ਬੱਚਿਆਂ ਲਈ ਕਈ ਤੋਹਫੇ ਭੇਜੇ। ਅਗਲੇ ਦਿਨ ਹੀ ਹਰਲੀਨ ਦਾ ਫੋਨ ਆਉਂਦਾ ਆ। ਕੀ ਮੰਮੀ ਜੀ, ਤੁਹਾਨੂੰ ਜਵਾਈ ਦੀ ਕਦਰ ਕਰਨੀ ਨਹੀਂ ਆਉਂਦੀ? ਤੁਹਾਡੀ ਵਜ੍ਹਾ ਤੋਂ ਮੈਨੂੰ ਕਿੰਨਾ ਕੁਝ ਸੁਣਨਾ ਪਿਆ। ਗੁਰਭੇਜ ਕਹਿ ਰਹੇ ਸੀ ਕਿ ਪੂਰਾ ਘਰ ਭਾਬੀ ਦੇ ਇਸ਼ਾਰਿਆਂ ਤੇ ਚੱਲਦਾ ਆ। ਘਰ ਜਵਾਈ ਆਇਆ ਹੋਇਆ ਸੀ ਤੇ ਉਹ ਮਹਾਰਾਣੀ ਕੰਮ ਤੋਂ ਬਚਣ ਲਈ ਆਫਿਸ ਨਿਕਲ ਜਾਂਦੀ ਆ। ਹੁਣ ਘਰ ਦੀ ਹਰ ਗੱਲ ਸਾਡੇ ਕੋਲੋਂ ਲੁਕਾਈ ਜਾਣ ਲੱਗੀ ਆ। ਕਿਸੇ ਵੀ ਚੀਜ਼ 'ਚ ਸਾਨੂੰ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ ਜਾਂਦਾ। ਨਵੀਂ ਰਸੋਈ ਬਣਵਾ ਲਈ ਤੁਸੀਂ, ਨਵੀਂ ਗੱਡੀ ਖਰੀਦਣੀ ਆ, ਹੁਣ ਸਾਡੀਆਂ ਗੱਲਾਂ ਨੂੰ ਹੀ ਕੱਟਿਆ ਜਾਣ ਲੱਗਾ ਆ। ਭਾਬੀ ਤਾਂ ਘਰ ਦੇ ਜਵਾਈ ਦੇ ਸਾਹਮਣੇ ਬੇਧੜਕ ਬੋਲਦੀ ਆ, ਹਰਲੀਨ ਬੋਲੇ ਜਾ ਰਹੀ ਸੀ। ਵੇਖ ਪੁੱਤ, ਗੱਲ ਕੌੜੀ ਆ ਪਰ ਸੱਚੀ ਆ। ਜਵਾਈ ਜੀ ਜ਼ਰੂਰਤ ਤੋਂ ਜ਼ਿਆਦਾ ਸਾਡੇ ਘਰ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰਦੇ ਆ। ਅਸੀਂ ਬਹੂ ਨੂੰ ਬੇਟੀ ਦੇ ਰੂਪ 'ਚ ਸਵੀਕਾਰ ਕੀਤਾ ਆ ਤੇ ਉਹ ਵੀ ਸਾਨੂੰ ਆਪਣੇ ਮਾਂ-ਪਿਓ ਦਾ ਹੀ ਦਰਜਾ ਦਿੰਦੀ ਆ। ਫਿਰ ਉਹਦੇ ਪਹਿਰਾਵੇ, ਉਹਦੇ ਕੰਮਕਾਜ, ਉਹਦੇ ਬੋਲਣ ਤੇ ਹਰ ਵਾਰ ਟੋਕਣਾ ਜਵਾਈ ਜੀ ਨੂੰ ਸ਼ੋਭਾ ਨਹੀਂ ਦਿੰਦਾ। ਪੁੱਤ, ਕਿਸੇ ਵੀ ਜਗ੍ਹਾ ਤੇ ਤੁਹਾਡੀ ਇੱਜ਼ਤ, ਤੁਹਾਡਾ ਮਾਣ ਸਨਮਾਨ ਉਦੋਂ ਤੱਕ ਹੀ ਬਣਿਆ ਰਹਿੰਦਾ ਆ ਜਦੋਂ ਤੱਕ ਤੁਸੀਂ ਕਿਸੇ ਨੂੰ ਬੋਝ ਨਾ ਲੱਗਣ ਲੱਗ ਜਾਓ। ਅਸੀਂ ਵੀ ਆਪਣੇ ਜਵਾਈ ਨੂੰ ਮਾਣ ਇੱਜ਼ਤ ਦਿੰਦੇ ਹਾਂ, ਉਹਦੀ ਖਾਤਰਦਾਰੀ ਕਰਦੇ ਹਾਂ, ਪਰ ਕੋਈ ਇੱਕਦਮ ਸਹੁਰੇ ਆ ਕੇ ਪਸਰ ਜਾਵੇ, ਫਾਈਵ ਸਟਾਰ ਹੋਟਲ ਵਰਗੀਆਂ ਸਹੂਲਤਾਂ ਮੰਗੇ, ਘਰ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰੇ ਤਾਂ ਕਦੋਂ ਤੱਕ ਕੋਈ ਚੁੱਪਚਾਪ ਸਹਿਣ ਕਰੂਗਾ? ਹਜੇ ਤੱਕ ਤਾਂ ਬਹੂ ਚੁੱਪ ਆ। ਕਿਤੇ ਐਵੇਂ ਨਾ ਹੋਵੇ ਕਿ ਗੁਰਭੇਜ ਦੇ ਵਿਹਾਰ ਦਾ ਕਰਕੇ ਉਹਨੇ ਕੁਝ ਕਹਿ ਦਿੱਤਾ ਤਾਂ ਬਿਹਤਰ ਇਹੋ ਹੋਊਗਾ ਕਿ ਉਹ ਆਪਣਾ ਆਤਮ ਸਨਮਾਨ ਬਣਾ ਕੇ ਰੱਖੇ। ਪੁੱਤ, ਜਵਾਈ ਨੂੰ ਸਹੁਰੇ ਪਰਿਵਾਰ ਦੇ ਕੰਮਕਾਜ ਤੇ ਉਹਨਾਂ ਦੇ ਘਰ ਦੇ ਮਾਮਲਿਆਂ 'ਚ ਉਦੋਂ ਤੱਕ ਦੂਰ ਰਹਿਣਾ ਚਾਹੀਦਾ ਆ ਜਦੋਂ ਤੱਕ ਉਹਦੇ ਕੋਲੋਂ ਸਲਾਹ ਨਾ ਮੰਗੀ ਜਾਵੇ। ਉਦੋਂ ਤੱਕ ਸਲਾਹ ਨਹੀਂ ਦੇਣੀ ਚਾਹੀਦੀ ਤੇ ਨਾ ਹੀ ਉਹਨਾਂ ਦੇ ਘਰ ਦੇ ਕੰਮਾਂ ਕੰਮਾਂ 'ਚ ਦਖਲਅੰਦਾਜ਼ੀ ਕਰਨੀ ਚਾਹੀਦੀ ਆ। ਆਪਣੀ ਇੱਜ਼ਤ ਆਪਣੇ ਹੱਥ ਹੀ ਹੁੰਦੀ ਆ ਪੁੱਤ, ਬਲਜਿੰਦਰ ਕੌਰ ਨੇ ਆਪਣੀ ਕੁੜੀ ਨੂੰ ਸਮਝਾਇਆ। ਉਸ ਤੋਂ ਬਾਅਦ ਤੋਂ ਜਵਾਈ ਜੀ ਦਾ ਆਉਣਾ ਜਾਣਾ ਹੀ ਘੱਟ ਹੋ ਗਿਆ। ਉਹ ਆਉਂਦਾ ਵੀ ਤਾਂ ਸਹੁਰੇ ਘਰ 'ਚ ਉਹਨਾਂ ਦੇ ਘਰ ਦੇ ਮਾਮਲਿਆਂ 'ਚ ਲੋੜ ਤੋਂ ਜ਼ਿਆਦਾ ਦਖਲਅੰਦਾਜ਼ੀ ਕਰਨ ਤੋਂ ਦੂਰ ਹੀ ਰਹਿੰਦਾ। ਸੋ ਦੋਸਤੋ, ਜਵਾਈ ਨੂੰ ਸਹੁਰੇ ਪਰਿਵਾਰ 'ਚ ਆਪਣੀ ਇੱਕ ਚੰਗੀ ਜਗ੍ਹਾ ਬਣਾਉਣੀ ਚਾਹੀਦੀ ਆ।
ਤੇ ਨਾ ਹੀ ਜ਼ਿਆਦਾ ਉਹਨੂੰ ਸਹੁਰੇ ਘਰ ਰੁਕਣਾ ਚਾਹੀਦਾ ਆ ਤੇ ਨਾ ਹੀ ਨਵੇਂ-ਨਵੇਂ ਪਕਵਾਨਾਂ ਦੀਆਂ ਫਰਮਾਇਸ਼ਾਂ ਕਰਨੀਆਂ ਚਾਹੀਦੀਆਂ ਆ। ਤੇ ਜੋ ਵੀ ਉਹਨੂੰ ਮਿਲੇ ਖਾਣ ਨੂੰ, ਉਹਦੀ ਬੁਰਾਈ ਨਹੀਂ ਕਰਨੀ ਚਾਹੀਦੀ। ਸਹੁਰੇ ਘਰ ਦੇ ਘਰੇਲੂ ਮਾਮਲਿਆਂ 'ਚ ਲੋੜ ਤੋਂ ਜ਼ਿਆਦਾ ਦਖਲਅੰਦਾਜ਼ੀ ਵੀ ਨਹੀਂ ਕਰਨੀ ਚਾਹੀਦੀ। ਇਹਦੇ ਨਾਲ ਹੀ ਉਹਦੀ ਇੱਜ਼ਤ ਬਰਕਰਾਰ ਰਹੂਗੀ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।